ਰੱਬ ਵਰਗੇ ਸਰੋਤਿਓ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ Manjit Kaur ਗਿੱਲ janda ਆਪਣੀ ਅੱਜ ਦੀ ਰਚਨਾ ਸੂਰਵੀਰ ਯੋਧੇ ਲੈ ਕੇ ਹਾਜ਼ਰ ਹਾਂ ਜੀ। ਕੌਮ ਦੇ ਮਹਿਲ ਉਸਾਰਨ ਲਈ ਸੂਰਵੀਰ ਯੋਧੇ ਹਰ ਵੇਲੇ ਤਤਪਰ ਰਹਿੰਦੇ ਨੇ। ਸੀਸ ਤਲੀ ਤੇ ਰੱਖ ਕੇ ਘਰੋਂ ਤੁਰਦੇ, ਦਿਨ ਰਾਤ ਮੁਸੀਬਤਾਂ ਸਹਿੰਦੇ ਨੇ। ਹੱਡੀਆਂ ਪੀਹ ਕੇ ਦੇਸ਼ ਦੇ ਲੇਖੇ ਲਾ ਦਿੰਦੇ, ਭੋਰਾ ਨਾ ਘਬਰਾਉਂਦੇ ਨੇ। ਦੇਸ਼ ਵੱਲ ਜੇ ਕੋਈ ਗਹਿਰੀ ਅੱਖ ਕਰੇ ਤਾਂ ਜਾਨੋਂ ਮਾਰ ਮੁਕਾਉਂਦੇ ਨੇ। ਜੇ ਲੋੜ ਪਵੇ ਦੇਸ਼ ਨੂੰ ਤਾਂ ਆਪਣੀਆਂ ਜਾਨਾਂ ਘੋਲ ਘੁਮਾਉਂਦੇ ਨੇ। ਦੀਨ ਦੁਨੀ ਦੀ ਰੱਖਿਆ ਕਰਦੇ, ਦੇਸ਼ ਪ੍ਰਤੀ ਫਰਜ਼ ਨਿਭਾਉਂਦੇ ਨੇ। ਇਸ ਮਹਿਲ ਨੂੰ ਉਸਾਰਨ ਲਈ ਸੀਨੇ ਚੌੜੇ ਕਰਕੇ ਬਹਾਦਰੀ ਵਿਖਾਉਂਦੇ ਨੇ। ਸੂਰਵੀਰ ਯੋਧੇ ਹਮੇਸ਼ਾ ਕਰਤੱਵ ਪਹਿਚਾਨਣ, ਦੇਸ਼ ਦੀ ਆਨ ਬਾਨ ਤੇ ਸ਼ਾਨ ਬਚਾਉਂਦੇ ਨੇ। ਸਰਹੱਦਾਂ ਦੀ ਰਾਖੀ ਲਈ ਖੜ੍ਹੀ ਲੱਤੇ ਦਿਨ ਰਾਤ ਉਹ ਰਹਿੰਦੇ, ਤਾਂਹੀਓ ਅਸੀਂ ਸੁੱਖ ਦੀ ਨੀਂਦਰ ਸੌਂਦੇ। ਦੁਸ਼ਮਣਾਂ ਦੇ ਆਪਣੇ ਹੱਥੀਂ ਆਹੂ ਲਾਹੁੰਦੇ ਤੇ ਅਮਰ ਸ਼ਹੀਦੀ ਪਾਉਂਦੇ। ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀਆਂ ਕੁਰਬਾਨੀਆਂ ਨੂੰ ਭੁੱਲ ਕੇ ਵੀ ਦਾਗ ਨਾ ਲਾਇਓ। ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਦੇ ਰਹਿੰਦੀ ਦੁਨੀਆ ਤੱਕ ਸੋਹਲੇ ਗਾਇਓ। ਆਪਣੀ ਪੜ੍ਹਾਈ ਛੱਡ ਦੇਸ਼ ਦੀ ਖਾਤਰ ਮਰ ਮਿਟ ਜਾਣ ਵਾਲੇ ਕਰਤਾਰ ਸਿੰਘ ਸਰਾਭੇ ਨੂੰ ਵੀ ਸਲਾਹਿਓ। ਜਨਰਲ ਡਾਇਰ ਨੂੰ ਸਦਾ ਦੀ ਨੀਂਦ ਸੁਆਉਣ ਵਾਲੇ ਊਧਮ ਸਿੰਘ ਸੂਰਵੀਰ ਯੋਧੇ ਦੇ ਵਾਰੇ ਵਾਰੇ ਜਾਇਓ। ਗੁਰੂ ਤੇਗ ਬਹਾਦਰ ਜੀ ਦਾ ਆਸ਼ੀਰਵਾਦ ਲੈਣ ਲਈ ਚਾਂਦਨੀ ਚੌਂਕ ਦਿੱਲੀ ਜ਼ਰੂਰ ਜਾਇਓ। ਸੱਤ ਵਾਰ ਕੇ ਸ਼ੁਕਰ ਮਨਾ, ਕੰਡਿਆਂ ਤੇ ਸੌਣ ਵਾਲੇ ਨੂੰ ਨਤਮਸਤਕ ਹੋ ਜਾਇਓ। ਗੜ੍ਹੀ ਚਮਕੌਰ ਜਾ ਕੇ ਪੁੱਛਿਓ ਅਜੀਤ ਤੇ ਜੁਝਾਰ ਨੂੰ ਦਾਦਾ ਜੀ ਦੀ ਗੋਦ ਵਾਲਾ ਰਾਹ। ਨਿੱਕੀਆਂ ਜਿੰਦਾਂ ਤੇ ਵੱਡੇ ਸਾਕੇ ਸੀ, ਕਿਵੇਂ ਫਤਿਹ ਸਿੰਘ ਜੀ ਨੇ ਤੰਗ ਦਰਵਾਜ਼ੇ ਵਿੱਚੋਂ ਪੈਰ ਪਹਿਲਾਂ ਦਿੱਤੇ ਸੀ ਲੰਘਾ। ਉੱਚੇ ਉੱਚੇ ਸੀ ਸੀਸ ਤੇ ਸਜਾ ਕੇ ਦਮਾਲੇ, ਵੱਡੇ ਬੱਚਿਆਂ ਨਾਲ ਖੇਡ ਲੈਂਦੇ ਸੀ ਮਘਾ। ਠੰਡੇ ਬੁਰਜ ਵਿੱਚ ਬੈਠਿਓ ਦੋ ਘੜੀ ਜਾ ਕੇ, ਮਾਤਾ ਗੁਜਰੀ ਜੀ ਤੋਂ ਪੁੱਛਿਓ ਸ਼ਹਾਦਤਾਂ ਦਾ ਰਾਹ।
ਗਿੱਲ ਜੰਡਾ ਆਖੇ, ਕੌਮ ਦੇ ਮਹਿਲ ਉਸਾਰਨ ਲਈ ਸੀਮਟ ਤੇ ਰੇਤਾ ਨੇ ਬੇਕਾਰ। ਇਹ ਮਹਿਲ ਤਾਂ ਸੂਰਵੀਰ ਯੋਧਿਆਂ ਦੇ ਲਹੂ, ਮਾਸ ਤੇ ਹੱਡੀਆਂ ਨਾਲ ਹੁੰਦੇ ਨੇ ਉਸਾਰ। ਗਿੱਲ ਜੰਡਾ ਆਖੇ, ਕੌਮ ਦੇ ਮਹਿਲ ਉਸਾਰਨ ਲਈ ਸੀਮਟ ਤੇ ਰੇਤਾ ਨੇ ਬੇਕਾਰ। ਇਹ ਮਹਿਲ ਤਾਂ ਸੂਰਵੀਰ ਯੋਧਿਆਂ ਦੇ ਲਹੂ, ਮਾਸ ਤੇ ਹੱਡੀਆਂ ਨਾਲ ਹੁੰਦੇ ਨੇ ਉਸਾਰ। ਬਹੁਤ ਬਹੁਤ ਧੰਨਵਾਦ ਜੀ।